ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Punjab Bharat Times, ਤਾਂ ਮੈਂ ਹਾਂ ਮੁਕੇਸ਼ ਬਾਵਾ। ਅਸੀਂ ਇਸ ਸਮੇਂ ਮੌਜੂਦ ਹਾਂ ਤਰਨਤਾਰਨ ਅੰਤਰਯਾਮੀ ਕਲੋਨੀ ਤੇ, ਜਿੱਥੇ ਤਰਨਤਾਰਨ ਰੋਡ ਅੰਤਰਯਾਮੀ ਕਲੋਨੀ, ਜਿੱਥੇ ਇੱਕ ਕੱਲ ਰਾਤ ਇੱਕ ਵਾਰਦਾਤ ਜਿਹੜੀ ਹੈ, ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਔਰ ਕਿਹਾ ਜਾ ਰਿਹਾ ਹੈ ਕਿ ਲੇਜ਼ਰ ਕਟਰ ਇੱਕ ਇਸ ਤਰ੍ਹਾਂ ਦੀ ਤ- ਜਿਹੜਾ ਇੱਕ ਚੀਜ਼ ਵਰਤੀ ਗਈ ਹੈ ਜਿਸ ਤੋਂ ਲਾਈਟ ਨਿਕਲ ਰਹੀ ਸੀ, ਜਿਸ ਦੇ ਨਾਲ ਲੋਕ ਜਿਹੜੇ ਨੇ ਉਹ ਕਟਿੰਗ ਕੀਤੇ ਗਏ ਨੇ। ਕੀ ਜ- ਅ, ਜਾਣਕਾਰੀ ਹੈ ਇਸ ਔਰ ਇਸ ਬਾਰੇ? ਸਾਨੂੰ ਜ਼ਿਆਦਾ ਜਾਣਕਾਰੀ ਜਿਹੜੀ ਹੈ ਉਹ ਦੇ ਦੇ ਰਹੇ ਨੇ ਜਿਹੜੇ ਇਸ ਜਗ੍ਹਾ ਦੇ ਓਨਰ ਨੇ, ਉਹਨਾਂ ਵੱਲੋਂ ਜਾਣਕਾਰੀ ਸਾਂਝੀ ਕਰਾਂਗੇ ਜਿਹੜੇ ਸੈਂਟਰ ਤੇ ਨੇ। ਸਰ, ਕੀ ਸੀ ਸਾਰਾ ਵਾਕਿਆ ਔਰ ਕਿੰਨੇ ਵਜੇ ਦਾ ਵਾਕਿਆ ਹੈ? ਕੀ ਚੋਰੀ ਹੋਇਆ ਜੀ ਇੱਥੋਂ?
ਸਾਡਾ ਜੀ ਇੱਥੇ ਅ, ਆਧਾਰ ਕਾਰਡ ਦਾ ਆਫਿਸ ਹੈ। ਪਹਿਲਾਂ ਸਾਡਾ ਇੱਥੇ ਕੰਪਿਊਟਰ ਇੰਸਟੀਚਿਊਟ ਵੀ ਹੁੰਦਾ ਸੀ ਔਰ ਇੱਥੇ ਏਰੀਆ ਨਾ, ਇਹ ਮੇਨ ਰੋਡ ਹੈ ਤਰਨਤਾਰਨ ਰੋਡ ਤੋਂ ਜਿਹੜਾ ਆਪਾਂ ਅੰਤਰਜਾਮੀ ਕਲੋਨੀ ਵੱਲ ਜਾਂਦੇ ਨੇ, ਔਰ ਇੱਥੇ ਇੱਕ ਤੇ ਗੰਦ ਕੂੜੇ ਦਾ ਡੰਪ ਬਣ ਚੁੱਕਾ ਹੈ, ਇੱਕ ਸਾਡੇ ਪਿੱਛੇ ਇੱਕ ਡਿਸਪਿਊਟਡ ਜਗ੍ਹਾ ਹੈ ਜਿੱਥੇ ਖਾਲੀ ਪਈ ਹੋਈ ਹੈ ਔਰ ਉਹਦਾ ਕੇਸ ਚੱਲਦਾ ਪਿਆ, ਜਿਹਦੇ ਕਾਰਨ ਉਹਨੂੰ ਕੋਈ ਇੱਥੇ ਕੰਸਟਰਕਸ਼ਨ ਨਹੀਂ ਕਰ ਰਹੇ, ਤੇ ਉੱਥੇ ਇੱਕ ਨਸ਼ੇੜੀਆਂ ਦਾ ਅੱਡਾ ਬਣਿਆ ਹੋਇਆ ਔਰ ਇਸ ਜਗ੍ਹਾ ਨੂੰ ਛੇ ਸੱਤ ਗਲੀਆਂ ਟੱਚ ਕਰਦੀਆਂ ਨੇ।
ਜੀ ਜੀ
ਸਾਡੇ ਇੱਥੇ ਇਕੱਲੀ ਚੋਰੀ ਨਹੀਂ ਹੋਈ। ਦਸ ਦਿਨ ਪਹਿਲਾਂ ਪਿਛਲੀ ਗਲੀ 'ਚ ਚੋਰੀ ਹੋਈ ਸੀ, ਤੁਸੀਂ ਉੱਥੇ ਵੀ ਜਾ ਸਕਦੇ ਜੇ। ਮਹੀਨਾ ਪਹਿਲਾਂ ਇੱਧਰ ਵਾਲੇ ਬੰਨੇ ਚੋਰੀ ਹੋਈ ਸੀ। ਮਤਲਬ ਰੈਗੂਲਰ ਹੋ ਰਹੀ ਹੈ ਜੀ ਚੋਰੀਆਂ।
ਕਿੰਨਾ ਸਮੇਂ ਤੋਂ ਚੋਰੀ ਹੋ ਰਹੀ ਹੈ? ਕਿੰਨੇ
ਮੈਨੂੰ ਲੱਗਦਾ ਵੀ ਇੱਕ ਸਾਲ ਤੋਂ ਤੇ ਬਹੁਤ, ਮਤਲਬ ਅੱਠ ਨੌਂ ਕੇਸ ਮੈਨੂੰ ਪਤਾ ਹੈ ਜਿਹਨਾਂ ਮੈਂ ਮਿਲਾ ਵੀ ਸਕਦਾ। ਇੱਥੇ ਕੈਂਡੀਜ਼ ਬਣਾਉਂਦੇ ਭਾਜੀ, ਉਹਨਾਂ ਦੀ ਬਾਰਾਂ ਇੰਚ ਦੀ ਕੰਧ ਦੇ ਵਿੱਚ ਸੰਨ ਲਾ ਕੇ ਰਾਤ ਨੂੰ ਅੰਦਰ ਵੜ ਕੇ ਉਹਨਾਂ ਦੇ ਵੀ ਕੋਪਰ ਵਾਇਰਸ ਵਗੈਰਾ ਲੈ ਗਏ। ਸੋ ਇਹ ਅ, ਨਸ਼ੇੜੀਆਂ ਦਾ ਵੀ ਅੱਡਾ ਹੈ। ਇਹ ਮੈਂ ਅੱਜ ਤੋਂ ਅਗਸਤ ਜੁਲਾਈ ਦੇ ਵਿੱਚ ਵੀ ਇਨਫੋਰਮ ਕੀਤਾ ਸੀ ਇੱਥੇ ਆਪਣੇ ਲੋਕਲ ਜਿਹੜੇ ਵੀ ਪੁਲਿਸ ਸਿਸਟਮ, ਉਹ ਉਹਨਾਂ ਨੂੰ ਬੜੀ ਆਂਦੇ ਵੀ ਨੇ ਦੋ ਤਿੰਨ ਵਾਰੀ ਨਸ਼ੇੜੀਆਂ ਨੂੰ ਫੜ ਕੇ। ਉਹਨਾਂ ਨੂੰ ਪਤਾ ਹੈ ਕਿ ਇੱਥੇ ਨਸ਼ੇ ਅੰਦਰ, ਪਰ ਉਹ ਪਤਾ ਨਹੀਂ ਉਹ ਵਿਚਾਰੇ ਦੀ ਮਜਬੂਰੀ ਹੈ ਜਾਂ ਉਹਨਾਂ ਨੂੰ ਇਹ- ਇਹ- ਉਹਨਾਂ ਕੋਲ ਪਿੱਛੇ ਪਾਵਰ ਨਹੀਂ ਹੈ ਵੀ ਕਿੱਦਾਂ ਖਤਮ ਕਰ ਸਕਦੇ ਨਸ਼ਾ। ਅਜੇ ਵੀ ਤੁਸੀਂ ਸਵੇਰੇ ਆਓ, ਮੀਡੀਆ ਲੈ ਕੇ ਜਾਓ ਅੰਦਰ, ਮੇਰੇ ਕੋਲ ਵੀਡੀਓ ਪਈਆਂ ਹੋਈਆਂ ਨੇ, ਉਹ ਟੀਕੇ ਲਾਉਂਦੇ ਆ ਸ- ਅੰਦਰ ਸਭ ਬਹੁਤ।
ਪਰ ਪੰਜਾਬ ਸਰਕਾਰ ਤਾਂ ਕਹਿੰਦੀ ਅਸੀਂ ਨ- ਨਸ਼ਾ ਜਿਹੜਾ ਉਹ ਖਤਮ ਕਰ ਰਹੇ ਹਾਂ, ਯੁੱਧ ਨਸ਼ੇ ਦੇ ਵਿਰੁੱਧ ਜਿਹੜੀ ਵੱਡੀ ਕਾਰਵਾਈ ਚੱਲ ਰਹੀਆਂ ਨੇ, ਜਿਹੜੇ ਨਸ਼ੇ ਅ, ਦੇ ਸੌਦਾਗਰ ਨੇ ਉਹਨਾਂ ਦੇ ਘਰਾਂ ਦੇ ਬ- ਪੀਲਾ ਪੰਜਾ ਚੱਲ ਰਿਹਾ ਔਰ ਜਿਹੜੇ ਨਸ਼ੇ ਦੇ ਆਦੀ ਬਣ ਚੁੱਕੇ ਉਹਨਾਂ ਨੂੰ ਜਿਹੜਾ ਵਾ ਨਸ਼ਾ ਜਿਹੜੇ ਸੈਂਟਰ ਨੇ ਉੱਥੇ ਪ- ਜਿਹੜਾ ਵਾ ਮੁਹੱਈਆ ਉਹਨਾਂ ਨੂੰ ਲਿਜਾਇਆ ਜਾ ਰਿਹਾ, ਉੱਥੇ ਉਹਨਾਂ ਦਾ ਨਸ਼ਾ ਛੁਡਾਇਆ ਜਾ ਰਿਹਾ।
ਦੇਖੋ ਜੀ, ਉਸ ਟੌਪਿਕ ਤੇ ਤਾਂ ਆਪਾਂ ਤੇ ਜੋ ਸਾਨੂੰ ਗਰਾਊਂਡ ਰਿਐਲਿਟੀ ਆਪਾਂ ਉਹਦੀ ਗੱਲ ਕਰਦੇ ਆ। ਪੰਜਾਬ ਸਰਕਾਰ ਤੇ ਬੜਾ ਕੁਝ ਕਹਿੰਦੇ ਸੀ ਜਦੋਂ ਅਹ, ਇਹ ਗਵਰਨਮੈਂਟ ਆਈ ਸੀ, ਉਹ ਤੁਹਾਨੂੰ ਪਤਾ ਉਹਨਾਂ ਕਿਹਾ ਰੰਗਲਾ ਪੰਜਾਬ ਬਣਾਵਾਂਗੇ।
ਜੀ।
ਪਰ ਰੰਗਲਾ ਤੇਰੀ ਗੰਦਲਾ ਅੰਮ੍ਰਿਤਸਰ ਤੇ ਸਾਨੂੰ ਦਿਖਣ ਡਿਆ ਹੈ। ਤੁਸੀਂ ਵੀ ਪਤਾ ਤੁਹਾਨੂੰ ਅੱਜ ਹਰ ਅੰਮ੍ਰਿਤਸਰ ਦਾ ਜਿਹੜਾ ਪਰਸਨ ਹੈ ਉਹ ਤਰਾਏ ਤਰਾਏ ਕਰਦਾ ਪਿਆ ਵੀ ਇੰਨਾ ਗੰਦ ਕਦੀ ਅਸੀਂ ਵੇਖਿਆ ਹੀ ਨਹੀਂ।
ਬਾਕੀ ਚਲੋ ਮੈਂ ਉਹ ਸਰ ਗੌਰਮੈਂਟ ਦੀ ਗੱਲ ਨਹੀਂ ਕਰਦਾ, ਮੇਰੇ ਨਾਲ ਜੋ ਸਾਡੇ ਨਾਲ ਬੀਤ ਰਹੀ ਹੈ, ਤੁਸੀਂ ਸਵੇਰੇ ਸਾਰੇ ਕਲੋਨੀ ਨੂੰ ਪੁੱਛ ਲਓ ਵੀ ਨਸ਼ਾ ਕਿੰਨਾ ਇੱਥੇ ਅੰਦਰ ਵੜੇ ਰਹਿੰਦੇ ਜੀ।
ਕਿਹੜੀ ਕਿਹੜੀ ਚੀਜ਼ ਦਾ ਜਿਹੜਾ ਨੁਕਸਾਨ ਹੋਇਆ, ਕੀ ਕੀ ਲੈ ਗਏ ਨੇ?
ਸਾਡਾ ਇੱਥੇ ਇੱਕ, ਅਹ, ਸਾਡਾ ਅ, ਆਧਾਰ ਕਾਰਡ ਆਫਿਸ ਹੈ ਇੱਥੇ, ਪੀਸੀ ਸੀ ਕੰਪਿਊਟਰ, ਐਲਈਡੀ ਹੈ ਇੱਥੇ ਨਾ ਆਧਾਰ ਲਈ ਫਿੰਗਰ ਡਿਵਾਈਸਸ ਹੁੰਦੇ ਆ, ਬਾਇਓਮੈਟ੍ਰਿਕ ਡਿਵਾਈਸਸ ਹੈ, ਆਇਰਿਸ ਤੇ ਫਿੰਗਰ ਵਾਲੀਆਂ ਦੋ ਸੀ।
ਜੀ।
ਫਿਰ ਇੱਕ ਜੀਪੀਐਸ ਸਿਸਟਮ ਲੱਗਦਾ ਹੈ, ਉਹ ਤੋਂ ਬਗੈਰ ਸਾਡਾ ਚੱਲਦਾ ਨਹੀਂ ਕੰਮ। ਉਹ ਜੀਪੀਐਸ ਵੀ ਲੈ ਗਏ, ਪਤਾ ਨਹੀਂ ਉਹਨਾਂ ਨੇ ਕੀ ਕੰਮ ਹੋਣਾ। ਫਿਰ ਉਹ ਤੋਂ ਬਾਅਦ ਜਿਹੜਾ ਹੈਗਾ ਉਹ ਲੈਮੀਨੇਸ਼ਨ ਦੀ ਮਸ਼ੀਨ ਹੈ, ਨਿੱਕਾ ਮੋਟਾ ਹੋਰ ਕੈਂਚੀ ਤੱਕ ਨਹੀਂ ਜਿਹੜੀ ਦੇਖੀ ਉਹ ਪਾ ਲਈ। ਉਸ ਤੋਂ ਬਾਅਦ ਸਾਡੇ ਇੱਕ ਮੇਨ ਚੀਜ਼ ਹੈ ਕਿ ਸਾਡੀ ਇੱਕ, ਅਹ, ਸੰਸਥਾ ਹੈ ਜਿਹਦੇ 'ਚ ਆਪਾਂ ਫਲੱਡ ਅਫੈਕਟਡ ਏਰੀਆ 'ਚ ਕੰਮ ਕਰਦੇ ਹਾਂ। ਉਹ ਸਾਡੇ ਕੋਲ ਬਾਈ ਕੰਬਲ ਪਏ ਸੀ, ਡਬਲ ਬੈੱਡ ਦੇ ਕੰਬਲ, ਇੱਕ ਡਬਲ ਬੈੱਡ ਬਾਈ ਕੰਬਲ, ਉਹਨਾਂ 'ਚੋਂ ਅੱਠ ਕੰਬਲ ਉਹ ਲੈ ਗਏ। ਕੰਬਲ ਹੀ ਨਵੇਂ ਕੰਬਲ, ਨਵੇਂ ਕੰਬਲ, ਤੇ ਉਹ ਅਸੀਂ ਡਿਸਟ੍ਰੀਬਿਊਟ ਕਰਨ ਜਾਣਾ ਸੀ। ਬੱਲੜਵਾਲ ਪਿੰਡ ਹੈਗਾ ਜੀ, ਉੱਥੇ ਐਸਡੀਐਮ ਸਾਹਿਬ, ਸਾਡੇ ਮਾਨਯੋਗ ਡੀਸੀ ਮੈਡਮ ਦੀ ਵੀ ਹਦਾਇਤਾਂ ਹੈਗੀਆਂ ਸੀ ਵੀ ਕੁਛ ਏਰੀਆ ਸਾਨੂੰ ਦਿੱਤਾ ਸੀ ਜਿੱਥੇ ਆਪਾਂ ਸਕੂਲ ਕਿਟਸ, ਬੈਗ ਜਾਂ ਹੋਰ ਵੀ ਚੀਜ਼ਾਂ ਆਪਾਂ ਲੈ ਕੇ ਜਾਂਦੇ। ਉਹ ਅਸੀਂ ਬਣਾ ਰਹੇ ਸੀ ਪ੍ਰੋਗਰਾਮ, ਕਦੀ ਆਪਣੀ ਟੀਮ ਮੈਂਬਰਸ ਕੋਲ ਟਾਈਮ ਨਹੀਂ ਸੀ, ਤੇ ਉਹ ਅਸੀਂ ਇੱਥੇ ਇਕੱਠਾ ਕੀਤਾ ਹੋਇਆ ਸੀ। ਉਹ ਵੀ ਕੰਬਲ ਵੀ ਲੈ ਗਏ, ਬਾਈ ਕੰਬਲ, ਅੱਠ ਕੰਬਲ ਲੈ ਗਏ ਉਹ ਬਾਈ ਚੋਂ। ਹਾਂਜੀ।
ਪਹਿਲੇ ਵੀ ਅਹ, ਜਿਹੜੀ ਹੈ ਇੱਕ ਵਾਰੀ ਤੁਹਾਡੇ ਇੱਥੇ ਜਿਹੜੀ ਇਸ ਇਸ ਤਰ੍ਹਾਂ ਦੀ ਚੋਰੀ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦਿੱਤਾ ਗਿਆ ਸੀ ਔਰ ਹੁਣ ਫਿਰ ਪੁਲਿਸ ਪ੍ਰਸ਼ਾਸਨ ਵ- ਨੂੰ ਸ਼ਿਕਾਇਤ ਕੀਤੀ, ਪੁਲਿਸ ਪ੍ਰਸ਼ਾਸਨ ਦਾ ਕੀ ਕਹਿਣਾ?
ਹਾਂਜੀ ਹਾਂਜੀ ਹਾਂਜੀ। ਦੇਖੋ ਜੀ, ਪਿਛਲੀ ਵਾਰੀ ਤਾਂ ਆਪਾਂ ਪ੍ਰਸ਼ਾਸਨ ਨੂੰ ਸ਼ਿਕਾਇਤ ਕੀਤੀ ਸੀ। ਇੱਥੋਂ ਦੇ ਸਾਡੇ ਜਿਹੜੇ ਅਹ, ਪ੍ਰਧਾਨ ਸਾਹਿਬ ਹੀ ਬਾਜਵਾ ਸਾਹਿਬ, ਉਹ ਵੀ ਨਾਲ ਗਏ ਸੀ। ਉਦੋਂ ਵੀ ਉਹਨਾਂ ਸੰਨ ਲਾਈ ਸੀ ਤੇ ਸਾਨੂੰ ਬਾਅਦ ਚੋਂ ਪ੍ਰਸ਼ਾਸਨ ਪੁਲਿਸ ਵਾਲੇ ਆਏ ਵੀ ਸੀ, ਪਰ ਕੋਈ ਅਸੀਂ ਉਦੋਂ ਕੰਪਲੇਂਟ ਲਿਖ ਕੇ ਦੇ ਕੇ ਆਏ ਸੀ, ਪਰ ਸਾਨੂੰ ਨਾ ਕੋਈ ਨੰਬਰ ਦਿੱਤਾ।
ਜੀ।
ਦੋ ਤਿੰਨ ਵੀ ਚੱਕਰ ਲਾਏ ਆਪਾਂ, ਤੇ ਉਸ ਤੋਂ ਪਹਿਲਾਂ ਜਿਹੜੇ ਬਾਕੀ ਉਹ ਵੀ ਕੰਪਲੇਂਟ ਕੋਈ ਕਰਕੇ ਆਏ ਨੇ, ਪਰ ਉਸ ਇੱਥੇ ਸਾਡੇ ਨਾ ਰਜਿਸਟਰਡ ਨਹੀਂ ਕਰਦੇ ਕੰਪਲੇਂਟ। ਅਸੀਂ ਹੁਣ ਪ੍ਰੂਫ ਥੋੜਾ ਦੇਵਾਂਗੇ ਪਹਿਲਾਂ ਕੀਤੀ। ਤੇ ਐਤਕੀ ਅਸੀਂ ਤੇ ਗਏ ਨਹੀਂ। ਇੱਕ ਵਾਰੀ ਗਏ ਸੀ, ਉਹ ਕਹਿੰਦੇ ਜੀ ਕੋਈ ਹੈਗਾ ਨਹੀਂ ਇੱਥੇ, ਸ਼ਾਮੀ ਆਇਓ। ਬਾਅਦ ਚੋਂ ਅਸੀਂ ਗਏ ਕਿ ਛੱਡ ਪਰੇ, ਫਾਇਦਾ ਕੀ ਹੈ ਚੱਕਰ ਮਾਰ।
ਨਹੀਂ, ਕੰਪਲੇਂਟ ਕੀਤੀ ਤੇ ਡਾਇਰੀ ਨੰਬਰ ਨਹੀਂ ਮਿਲਿਆ?
ਨਹੀਂ, ਉਦੋਂ ਨਹੀਂ ਪਿਛਲੀ ਕੋਈ ਮਿਲਿਆ ਕੋਈ। ਅਸੀਂ ਦੋ ਵਾਰੀ ਚੱਕਰ ਵੀ ਮਾਰੇ ਆ, ਉਹ ਆਇਓ ਜੀ ਤੁਹਾਨੂੰ ਦੇ ਦਾਂਗੇ ਜੀ। ਉਹ ਇੰਨਾ ਕਿਹੜਾ ਫ੍ਰੀ ਕੀ ਕਰੇ ਹੁਣ, ਉਹਨਾਂ ਦੇ ਪੁਲਿਸ ਨਾਲ ਦੀ ਲੜ ਨਹੀਂ ਨਾ ਸਕਦੇ ਕਿ ਜਾਂ ਉਹ ਪੁਲਿਸ ਸਿਸਟਮ ਉਹਨਾਂ ਦਾ। ਉਹ ਅਸੀਂ ਲਿਖ ਕੇ ਦੇ ਕੇ ਆਏ, ਬਕਾਇਦਾ ਲਿਖ ਕੇ ਦੇ ਕੇ ਆਏ। ਸਾਡੇ ਮਹੱਲੇ ਦਾ ਪ੍ਰਧਾਨ ਸਤਨਾਮ ਸਿੰਘ ਬਾਜਵਾ ਨਾਲ ਗਏ ਸੀ ਵੀ ਅਸੀਂ ਜਾ ਕੇ ਦੇ ਕੇ ਆਏ, ਪਰ ਉਹ ਉਦੋਂ ਵੀ ਸਾਨੂੰ ਡੇਰੇ ਨੰਬਰ ਮਿਲਿਆ ਤਾਂ ਆਪਾਂ ਤੁਹਾਨੂੰ ਦੱਸ ਨਹੀਂ ਸਕਦੇ ਕੀਤੀ।
ਜੀ।
ਹੁਣ ਅਸੀਂ ਵੇਖਿਆ ਵੀ ਫਾਇਦਾ ਕੀ ਕੰਪਲੇਂਟ ਕਰਨ ਦਾ, ਐਵੇਂ ਟਾਈਮ ਵੇਸਟ ਉੱਥੇ ਕਰੋ। ਅਸੀਂ ਸੋਸ਼ਲ ਮੀਡੀਆ ਤੇ ਪਾਇਆ ਵੀ ਜੇ ਕਿਸੇ ਨੂੰ ਇਹ ਬੰਦਾ ਦਿਖੇ ਤਾਂ ਅਲਰਟ ਰਹੋ ਵੀ ਇਹ ਕੂੜਾ ਚੁੱਕਣ ਦੇ ਬਹਾਨੇ ਆਉਂਦੇ। ਕੋਈ ਸਾਡੇ ਇੱਥੇ ਬਾਹਰ ਡੰਪ ਲੱਗਾ ਆ ਤੇ ਉਹ ਕੂੜਾ ਚੁੱਕਣ ਦੇ ਆਉਂਦੇ ਆ ਤੇ ਉਹ ਫਿਰ ਸੂਹਾ ਲੈਂਦੇ ਰਹਿੰਦੇ ਨੇ ਤੇ ਫਿਰ ਇਦਾਂ ਹੀ ਉਹ ਚੋਰੀ ਨੂੰ ਅੰਜਾਮ ਦਿੰਦੇ ਨੇ।
ਜੀ। ਬੜੀ ਹੈਰਾਨੀ ਦੀ ਗੱਲ ਹੈ ਕਿ ਨਜ਼ਦੀਕ ਹੀ ਸ਼ਹੀਦਾਂ ਸਾਹਿਬ ਗੁਰਦੁਆਰਾ ਹੈ, ਸ਼ਹੀਦਗੰਜ ਸਾਹਿਬ ਜਿਹੜਾ ਗੁਰ ਮੇਨ ਗੁਰਦੁਆਰਾ ਸਾਹਿਬ ਆ, ਔਰ ਵੱਡੀ ਤਾਦਾਦ ਵਿੱਚ ਸੰਗਤ ਜਿਹੜੀ ਹੈ ਇੱਥੇ ਨਤਮਸਤਕ ਹੋਣ ਲਈ ਪਹੁੰਚਦੀ ਹੈ, ਔਰ ਤਕਰੀਬਨ ਸਵੇਰੇ ਤੜਕੇ ਤੋਂ ਹੀ, ਤੜਕਸਾਰ ਤੋਂ ਹੀ ਜਿਹੜੀ ਹੈ ਰੋਡ ਵੀ ਹੈ ਚੱਲਦੀ ਹੈ, ਤੇ ਉਸ ਦੇ ਬਾਵਜੂਦ ਵੀ ਇਸ ਤਰ੍ਹਾਂ ਦੀ ਵਾਰਦਾਤ ਨੂੰ ਜਿਹੜਾ ਅੰਜਾਮ।
ਹਾਂਜੀ ਹਾਂਜੀ। ਨਹੀਂ, ਉਹਦਾ ਕੋਈ ਲਿੰਕ ਨਹੀਂ ਹੈ ਜੀ ਚੋਰੀ ਨਾਲ ਸੰਗਤ, ਕਿਉਂਕਿ ਇੱਥੇ ਸਿਸਟਮ ਨੂੰ ਪੁਲਿਸ ਪ੍ਰਸ਼ਾਸਨ ਨੂੰ ਥੋੜ੍ਹਾ ਹੈਗਾ, ਉਹ ਕੋਈ ਜਿਹੜੇ ਮਰਜ਼ੀ ਆਵੇ ਚੋਰੀ ਕਰੇ, ਉਹਦੇ 'ਚ ਉਹਨਾਂ ਦਾ ਕੋਈ ਕੋਈ ਐਕਟਿਵ ਰੋਲ ਸਾਡੇ ਇੱਥੇ ਸਿਸਟਮ 'ਚ ਨਹੀਂ ਨਾ ਹੈਗਾ। ਅੱਜ 'ਚ ਕਿਸੇ ਦੀ ਚੋਰੀ ਹੋਈ ਹੈ, ਹਾਂ,
ਨਹੀਂ ਨਹੀਂ, ਮੇਰਾ ਸੀ ਕਿ ਇੰਨਾ ਬੇਧੜਕ ਹੋ ਕੇ ਜਿਹੜਾ ਇਹ ਚੋਰ ਜਿਹੜੇ ਘੁੰਮ ਰਹੇ ਨੇ।
ਇਹ ਇਸੇ ਲਈ ਬੇਧੜਕ ਨੇ ਨਾ, ਉਹਨਾਂ ਨੂੰ ਪਤਾ ਹੈ ਕਿ ਸਾਡੇ ਤੇ ਕੋਈ ਐਕਸ਼ਨ ਲੈਣ ਵਾਲਾ ਹੀ ਨਹੀਂ ਹੈਗਾ, ਅਸੀਂ ਕੀ ਕਰ ਲਾਂਗੇ। ਬਸ ਸਪੋਜ਼ ਕਰੋ ਆਪਾਂ ਫੜ ਵੀ ਲੈਂਦੇ ਹਾਂ, ਆਪਾਂ ਨੂੰ ਕੁੱਟ ਨਹੀਂ ਸਕਦੇ, ਅਸੀਂ ਉਹਨੂੰ ਜੇ ਕੁਝ ਕੁੱਟਾਂਗੇ ਤੇ ਜਾਂ ਉਹਨੂੰ ਮਾੜਾ ਕੁੱਟਾਂਗੇ ਤੇ ਸਾਡੇ ਤੇ ਐਕਸ਼ਨ ਹੋਣਾ। ਉਹ ਪਤਾ ਨਹੀਂ ਕਿਉਂ ਉਹਨਾਂ ਨੂੰ ਕੋਈ ਡਰ ਨਹੀਂ ਹੈਗਾ ਜੀ, ਉਹ ਸ਼ਰੇਆਮ ਚੋਰੀ ਕਰਦੇ। ਉਹ ਤੇ ਤੁਸੀਂ ਕੈਮਰੇ 'ਚ ਵੇਖੋ, ਉਹ ਐਦਾਂ ਮੂੰਹ ਵਿਖਾਉਂਦਾ ਪਿਆ ਹੈ। ਮੈਂ ਫੋਟੋ ਪਾਈ ਹੈ। ਉਹ ਜਿਹੜਾ ਬੰਦਾ ਇੱਕ ਕੈਮਰੇ ਅੱਗੇ ਐਦਾਂ ਮੂੰਹ ਵਿਖਾ ਕੇ ਚੋਰੀ ਕਰਦਾ ਪਿਆ ਹੈ, ਤੁਸੀਂ ਵੇਖੋ ਵੀ ਉਹ ਮਤਲਬ ਉਹ ਉਸ ਬੰਦੇ ਨੂੰ ਤੇ ਮੈਂ ਕਹਿੰਦਾ ਵੀ ਅਹ ਸਾਡਾ ਜਿਹੜਾ ਸਿਸਟਮ ਹੈ ਨਾ, ਉਹਨੂੰ ਸਨਮਾਨਿਤ ਕਰੇ ਤੇ ਆਪਣੇ ਪੁਲਿਸ ਸਿਸਟਮ 'ਚ ਭਰਤੀ ਕਰੇ ਵੀ ਯਾਰ ਤੂੰ ਇੰਨਾ, ਉਹਨੂੰ ਤਾਂ ਆਰਮੀ 'ਚ ਭਰਤੀ ਕਰ ਦੇਣਾ ਚਾਹੀਦਾ। ਚੋਰੀ ਕਰਨੇ ਤੇ ਛੱਡੇ ਵੀ ਉਹਦੇ 'ਚ ਡਰ ਹੀ ਨਹੀਂ ਹੈਗਾ ਕੋਈ। ਉਹਨੇ ਏਦਾਂ ਵੇਖਿਆ ਕੈਮਰੇ ਵੱਲ ਪੂਰਾ, ਵੇਖੋ ਫੋਟੋ ਦਿਖਦੀ ਪਈ ਉਹਦੀ ਵੀ ਮੈਂ ਕੀਤੀ ਚੋਰੀ, ਕੋਈ ਡਰ ਹੀ ਨਾ ਉਹਨਾਂ ਨੂੰ। ਹੁਣ ਆਪਾਂ ਇੱਥੇ ਕੋਈ ਮੈਂ ਤੇ ਜਵਾਬ ਦੇ ਨਹੀਂ ਸਕਦਾ ਵੀ ਕਿਉਂ।
ਕਿੰਨੇ ਲੋਕ ਸੀ ਟੋਟਲ?
ਅਸੀਂ ਤਾਂ ਦੋ ਹੀ ਵੇਖੇ ਜੇ, ਦੋ ਹੀ ਕਰ ਗਏ ਸਰ।
ਦੋ ਦੋ ਕੈਮਰੇ ਜਿਹੜੇ ਸੀਸੀਟੀਵੀ ਕੈਮਰੇ 'ਚ ਕੈਦ ਹੋਏ?
ਅਹ ਦੋ ਬੰਦੇ ਹੀ ਆ। ਇਹ ਇਹ ਇੱਕ ਪਹਿਲਾਂ ਬ- ਜਦੋਂ ਸਮਾਨ ਲੈ ਕੇ, ਉਹ ਵੀ ਦੋ ਜਣੇ ਲੈ ਕੇ ਗਏ।
ਜੀ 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 ਬਿਲਕੁਲ।
ਹਾਂਜੀ।
ਅੱਧੀ ਰਾਤ ਨੂੰ ਜਿਹੜਾ ਇੱਕ ਵਜੇ ਦੇ ਕਰੀਬ, ਉਹ ਇੱਕ ਡੇਢ ਵਜੇ ਦੇ ਕਰੀਬ ਜਿਹੜੇ ਨੇ ਉਹ ਇਸ ਸੈਂਟਰ ਦੇ ਵਿੱਚ ਆਉਂਦੇ ਨੇ ਔਰ ਪਿੱਛੋਂ ਦੀ ਜਿਹੜੀ ਹੈ ਤੁਹਾਨੂੰ ਉਹ ਜਗ੍ਹਾ ਵੀ ਦਿਖਾਵਾਂਗੇ ਜਿ- ਜਿਸ ਰੂਟ ਥਾਣੀ, ਜਿਸ ਜਗ੍ਹਾ ਥਾਣੀ ਉਹ ਅ, ਇਸ ਸੈਂਟਰ ਦੇ ਅੰਦਰ ਐਂਟਰ ਹੁੰਦੇ ਨੇ ਔਰ ਉਹ ਲੋਕ ਔਰ ਉਹ ਗੇਟ ਵੀ ਦਿਖਾਵਾਂਗੇ ਜਿਹੜੇ ਉਹਨਾਂ ਵੱਲੋਂ ਤੋੜ ਕੇ ਤੇ ਅੰਦਰੋਂ ਸਾਰਾ ਸਮਾਨ ਜਿਹੜਾ ਉਹ ਚੋਰੀ ਕਰ ਦਿੱਤਾ ਗਿਆ। ਤੁਸੀਂ ਦੇਖਦੇ ਰਹੋ Punjab Bharat Times, Mukesh ਬਾਵਾ, ਅੰਮ੍ਰਿਤਸਰ। ਸੀਸੀਟੀਵੀ ਕੈਮਰੇ, ਸੌਰੀ, ਸੀਸੀਟੀਵੀ ਕੈਮਰੇ ਦੇ ਵਿੱਚ ਵੀ ਜਿਹੜੀਆਂ ਉਹਨਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਰਿਕਾਰਡ ਹੋਈਆਂ ਨੇ। ਪੁਲਿਸ ਪ੍ਰਸ਼ਾਸਨ ਨੂੰ ਇਸ ਵਾਰ ਜਿਹੜੀ ਆ ਇਹਨਾਂ ਜਿਹੜੇ ਓਨਰਸ ਨੇ ਵਿਕਰਮ ਸਿੰਘ, ਉਹਨਾਂ ਵੱਲੋਂ ਕੰਪਲੇਂਟ ਜਿਹੜੀ ਉਹ ਦਰਜ ਨਹੀਂ ਕਰਵਾਈ ਜਾ ਰਹੀ, ਕਿਉਂਕਿ ਉਨ- ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਪ੍ਰਸ਼ਾਸਨ ਤਾਂ ਕੁਝ ਕਰਦਾ ਨਹੀਂ ਹੈ, ਕਿਉਂਕਿ ਨਾ ਉਹਨਾਂ ਨੂੰ ਕੰਪਲੇਂਟ ਨੰਬਰ ਜਿਹੜਾ ਮਿਲਦਾ ਹੈ ਔਰ ਨਾ ਹੀ ਉਹਨਾਂ ਨੂੰ ਕੋਈ ਵੀ ਅਹ, ਜਿਹੜਾ ਪ੍ਰੂਫ ਦਿੱਤਾ ਜਾਂਦਾ ਕਿ ਹਾਂ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਜਿਹੜੀ ਉਹ ਨਹੀਂ ਕੀਤੀ ਜਾ ਰਹੀ, ਜਿਸ ਦੇ ਕਾਰਨ ਉਹਨਾਂ ਵੱਲੋਂ ਇਸ ਵਾਰ ਜਿਹੜੀ ਉਹ ਕੰਪਲੇਂਟ ਨਹੀਂ ਦਿੱਤੀ ਗਈ। ਪਰ ਆਪਣੇ ਫੇਸਬੁੱਕ ਆਈਡੀ ਜਾਂ ਸੋਸ਼ਲ ਮੀਡੀਆ ਦੇ ਉੱਪਰ ਜਿਹੜੀ ਉਹ ਸੀਸੀਟੀਵੀ ਦੀ ਫੁਟੇਜ ਆ ਉਸ ਨੂੰ ਜਿਹੜਾ ਉਹਨਾਂ ਵੱਲੋਂ ਵਾਇਰਲ ਕੀਤਾ ਗਿਆ, ਜਿਹੜਾ ਲੋਕਾਂ ਨੂੰ ਕਿ ਅਪੀਲ ਕੀਤੀ ਗਈ ਹੈ ਕਿ ਇਹਨਾਂ ਲੋਕ ਜਿਹੜੇ ਇਹ ਦੋ ਲੋਕ ਨੇ ਇਹਨਾਂ ਦੀ ਪਹਿਚਾਣ ਕਰ ਲਿੱਤੀ ਜਾਵੇ ਕਿ ਇਹ ਰਾਤ ਨੂੰ ਕਿਸ ਤਰੀਕੇ ਦੇ ਨਾਲ ਚੋਰੀਆਂ ਦੀ ਵਾਰਦਾਤਾਂ ਨੂੰ ਜਿਹੜਾ ਅੰਜਾਮ ਦਿੰਦੇ ਨੇ, ਆਪਣੇ ਨਸ਼ੇ ਦੀ ਪੂਰਤੀ ਦੇ ਲਈ ਦੂਸਰਿਆਂ ਦਾ ਜਿਹੜਾ ਹੈ ਨੁਕਸਾਨ ਕਰ ਰਹੇ ਨੇ। ਤੁਸੀਂ ਦੇਖਦੇ ਰਹੋ Punjab Bharat Times, ਮੁਕੇਸ਼ ਬਾਵਾ, ਅੰਮ੍ਰਿਤਸਰ।